ਕਿ ਨਗਰ ਕੀਰਤਨ ਦੇ ਪਿੱਛੇ ਅਸੀਂ 2012 ਤੋਂ ਨਿਰੰਤਰ ਸਫਾਈ ਦੀ ਸੇਵਾ ਕਰਦੇ ਆ ਰਹੇ ਹਾਂ। ਤੇ ਨਗਰ ਕੀਰਤਨ ਦੇ ਮਗਰ ਜਿੰਨਾ ਵੀ ਡਿਸਪੋਜ਼ਲ ਜਾਂ ਲੰਗਰ ਦੀ ਵੇਸਟਿੰਗ, ਜਿਹਨੂੰ ਕਹਿ ਦਈਏ ਵੀ ਲੰਗਰ ਦੀ ਵੇਸਟਿੰਗ, ਵੀ ਜਿਹੜਾ ਲੰਗਰ ਹੈ ਨਾ, ਉਹਨੂੰ ਜ਼ਰੂਰਤ ਅਨੁਸਾਰ ਹੀ ਲਾਇਆ ਜਾਵੇ।
ਡਿਸਪੋਜ਼ਲ ਹੁੰਦਾ ਸੀ ਜਾਂ ਕਚਰਾ ਹੁੰਦਾ ਸੀ, ਉਹ ਇਦਾਂ ਹੀ ਗਲੀਆਂ 'ਚ ਖਿਲਰਿਆ ਰਹਿੰਦਾ ਸੀ। ਪਰ ਸਾਨੂੰ ਚਲੋ ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਆ, ਸਾਡੇ ਸਿੰਘਾਂ ਨੇ ਸਾਰੇ ਸ਼ਹਿਰ ਨੂੰ ਸਾਫ਼ ਕਰਨ ਦਾ ਇੱਕ ਉਪਰਾਲਾ ਜਿਹੜਾ ਕਰ ਰਹੇ ਹਾਂ ਅਸੀਂ। ਅਸੀਂ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ ਕਿ ਬਾਬੇ ਨਾਨਕ ਨੂੰ ਅਸੀਂ ਕੀ ਦੱਸਣਾ ਚਾਹੁੰਦੇ ਕਿ ਅਸੀਂ ਤੇਰੇ ਸਿੱਖ ਆ, ਅਸੀਂ ਵੱਡੇ ਟਰੈਕਟਰਾਂ ਤੇ ਬਹਿ ਗਏ। ਪ੍ਰਭਾਤ ਫੇਰੀ ਆਈ, ਮੈਂ ਬੇਰ ਸਾਹਿਬ ਹੀ ਸੀ ਰੱਬੀ ਜੀ ਅੱਜ, ਤੇ ਸਵੇਰੇ 4 ਵਜੇ ਹੀ ਜਿਹੜੀ ਉਹ ਪਟਾਕੇ ਚਲਾ ਦਿੱਤੇ। ਦੋਸਤੋ, ਬਾਬੇ ਨਾਨਕ ਕੋਈ ਸੁੱਤਾ ਪਿਆ ਥੋੜੀ ਆ ਜਿਹਨੂੰ ਆਪਾਂ ਠਾਲਣਾ ਪਟਾਕੇ ਚਲਾ ਚਲਾ ਕੇ ਜਾਂ ਲੋਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਭਾਈ ਬਾਲਾ ਜੀ ਨਿਸ਼ਕਾਮ ਸੇਵਾ ਸੁਸਾਇਟੀ ਤੋਂ ਤੇ ਜੋ ਕਿ ਨਗਰ ਕੀਰਤਨ ਦੇ ਪਿੱਛੇ ਅਸੀਂ 2012 ਤੋਂ ਨਿਰੰਤਰ ਸਫਾਈ ਦੀ ਸੇਵਾ ਕਰਦੇ ਆ ਰਹੇ ਹਾਂ। ਤੇ ਵੀਰ ਜੀ, ਸਭ ਤੋਂ ਪਹਿਲਾਂ ਤਾਂ ਹੁਣ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਇਸੇ ਤਰ੍ਹਾਂ ਹੀ ਵੀਰ ਜੀ, ਜਿਵੇਂ ਕਿ ਤੁਸੀਂ ਦੇਖੋਗੇ ਜਾਂ ਕੈਮਰਾ ਮਾਰੋਗੇ ਤੇ ਨਗਰ ਕੀਰਤਨ ਦੇ ਮਗਰ ਜਿੰਨਾ ਵੀ ਡਿਸਪੋਜ਼ਲ ਜਾਂ ਲੰਗਰ ਦੀ ਵੇਸਟਿੰਗ, ਜਿਹਨੂੰ ਕਹਿ ਦਈਏ ਵੀ ਲੰਗਰ ਦੀ ਵੇਸਟਿੰਗ, ਤੇ ਇਹਦੇ ਵਿੱਚ ਵੀਰ ਜੀ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਲੰਗਰ ਹੈ ਨਾ, ਉਹਨੂੰ ਜ਼ਰੂਰਤ ਅਨੁਸਾਰ ਹੀ ਲਾਇਆ ਜਾਵੇ, ਕਿਉਂਕਿ ਜਿਹੜੀ ਪਿੱਛੇ ਅਸੀਂ ਦੇਖਦੇ ਆ ਰਹੇ ਹਾਂ 2012 ਤੋਂ ਲਗਾਤਾਰ 5 ਤੋਂ 6 ਟਰਾਲੀਆਂ ਲੰਗਰ ਦੀ ਵੇਸਟਿੰਗ ਹੀ ਇਕੱਠੀ ਹੁੰਦੀ ਹੈ। ਲੰਗਰ ਜਿਹੜਾ ਵੇਸਟ ਹੁੰਦਾ ਵਾ, ਮਤਲਬ ਕਿ ਜਿਹੜਾ ਕਿਸੇ ਦੇ ਮੂੰਹ 'ਚ ਨਹੀਂ ਪੈਂਦਾ, ਤੇ 3 ਤੋਂ 4 ਟਰਾਲੀਆਂ ਜਿਹੜੀਆਂ ਡਿਸਪੋਜ਼ਲ ਦੀਆਂ ਇਕੱਠੀਆਂ ਹੋ ਜਾਂਦੀਆਂ ਜੀ। ਤੇ ਇਸੇ ਤਰ੍ਹਾਂ ਹੀ ਪਰਮਾਤਮਾ ਸਾਰਿਆਂ ਨੂੰ ਸੁਮੱਤ ਬਖਸ਼ੇ ਤੇ ਸਾਰੇ ਸਿੰਘ ਚੜ੍ਹਦੀ ਕਲਾ 'ਚ ਰਹਿਣ ਤੇ ਸੇਵਾ ਕਰਦੇ ਰਹਿਣ।
ਕਹਿਣ ਦਾ ਮਤਲਬ ਕਿ ਲੋੜ ਤੋਂ ਵੱਧ ਲੰਗਰ ਲੋਕ ਲਗਾ ਦਿੰਦੇ ਆ ਜਿਹਦੀ ਜ਼ਰੂਰਤ ਨਹੀਂ ਹੁੰਦੀ।
ਬਿਲਕੁਲ ਜੀ।
ਔਰ ਇਹਦੀ ਮਤਲਬ ਕਿ ਉਸ ਨਾਲ ਨਹੀਂ ਚਾਹੀਦਾ ਨਾ ਲੱਗਣਾ, ਕਿਉਂਕਿ ਲੋਕ ਵੇਸਟ ਵੀ ਬਹੁਤ ਕਰਦੇ ਆ।
ਦੇਖੋ, ਲੋੜ ਅਨੁਸਾਰ ਲਿਆ ਜਾਵੇ, ਜੇ ਆਪਾਂ ਨਹੀਂ ਛਕ ਸਕਦੇ ਤਾਂ ਉਹਨੂੰ ਲਿਆ ਹੀ ਓਨਾ ਜਾਵੇ, ਵੇਸਟ ਨਾ ਕਰੋ। ਸੰਗਤ ਦਾ ਵੀ ਇਹ ਫਰਜ਼ ਬਣਦਾ ਆ, ਜੇ ਉਹ ਕੁਝ ਵਧਿਆ ਹੋਊਗਾ ਤਾਂ ਕਿਸੇ ਹੋਰ ਦੇ ਮੂੰਹ 'ਚ ਪੈ ਜਾਏਗਾ।
ਔਰ ਉਸ ਤੋਂ ਬਾਅਦ ਜਿਹੜੀ ਮਤਲਬ ਕਿ ਗੰਦ ਇੱਥੇ ਵੇਸਟ ਵੀ ਫੈਲਾਈ ਜਾਂਦੀ ਹੈ ਨਾ, ਗੰਦਗੀ ਵੀ ਹੁੰਦੀ ਹੈ।
ਹਾਂਜੀ, ਬਿਲਕੁਲ ਗੰਦਗੀ ਹੁੰਦੀ ਹੈ। ਚਲੋ ਇਹ ਤਾਂ ਹੁਣ ਅਸੀਂ ਸੇਵਾ ਕਰ ਰਹੇ ਹਾਂ ਨਿਰੰਤਰ ਪਿਛਲੇ 10-12 ਸਾਲ ਤੋਂ, ਤੇ ਨਹੀਂ ਪਤਾ ਲੱਗਦਾ। ਜੇ ਤੁਸੀਂ ਨਹੀਂ ਇਹਨੂੰ ਇਕੱਠਾ ਕਰੋਗੇ। 10-11 ਟਰਾਲੀਆਂ ਜਿਹੜੀਆਂ ਟੋਟਲ ਇਕੱਠੀਆਂ ਹੋ ਜਾਂਦੀਆਂ, ਜੇ ਉਹ ਬਾਜ਼ਾਰ ਦੇ ਵਿੱਚ ਪਈਆਂ ਰਹਿਣ ਜਾਂ ਆਮ ਸੜਕ ਦੇ ਉੱਤੇ ਪਈਆਂ ਰਹਿਣ, ਤਾਂ ਜਿਹੜੇ ਆਉਣ ਵਾਲੀ ਜਿਹੜੀ ਬਾਹਰੋਂ ਸੰਗਤ ਆਉਂਦੀ ਹੈ।
ਕੰਮ ਨਗਰ ਕੌਂਸਲ ਤੇ ਪ੍ਰਸ਼ਾਸਨ ਦਾ ਹੁੰਦਾ ਜੀ।
ਦੇਖੋ, ਨਗਰ ਕੌਂਸਲ ਪ੍ਰਸ਼ਾਸਨ ਦਾ ਹੁੰਦਾ ਆ, ਪਰ ਅਸੀਂ ਜਦੋਂ 2012 ਤੋਂ ਇਹ ਸੇਵਾ ਕਰਨੀ ਸਟਾਰਟ ਕੀਤੀ ਸੀ, ਉਸ ਟਾਈਮ ਕੋਈ ਨਹੀਂ ਸੀ ਕਰਦਾ। ਹੁਣ ਇੱਕ ਜਾਂ ਦੋ ਟਰਾਲੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਲਾ ਦਿੱਤੀਆਂ ਜਾਂਦੀਆਂ, ਪਰ ਅਸੀਂ ਉਹਨਾਂ ਨੂੰ ਕਹਿੰਦਾ ਵੀ ਅਸੀਂ ਉਦੋਂ ਦੇ ਸੇਵਾ ਕਰਦੇ ਆ ਰਹੇ ਹਾਂ ਨਿਰੰਤਰ, ਵੀ ਅੱਜ ਦਾ ਦਿਨ ਸਾਨੂੰ ਦੇ ਦਿਓ, ਕੱਲ੍ਹ ਨੂੰ ਤੁਸੀਂ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸੰਸਾਰ ਵਿੱਚ ਵਸਦੀ ਸਿੱਖ ਕੌਮ, ਸਿੱਖ ਜਗਤ ਨੂੰ ਗੁਰੂ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਅੱਜ ਅਸੀਂ ਗੁਰੂ ਨਾਨਕ ਦੇਵ ਜੀ ਦਾ 556ਵਾਂ ਗੁਰਪੁਰਬ ਮਨਾ ਰਹੇ ਹਾਂ। ਉਹਦੇ ਸਬੰਧ ਵਿੱਚ ਅੱਜ ਸੁਲਤਾਨਪੁਰ ਲੋਧੀ ਵਿਖੇ ਇੱਕ ਵਿਸ਼ਾਲ ਨਗਰ ਕੀਰਤਨ ਸਜਾਇਆ ਜਾ ਰਿਹਾ। ਉਹਦੇ ਵਿੱਚ ਸਾਡੀ ਸੰਸਥਾ ਭਾਈ ਬਾਲਾ ਨਿਸ਼ਕਾਮ ਸੇਵਾ ਸੁਸਾਇਟੀ, ਸਾਨੂੰ ਜ਼ਿੰਮੇਵਾਰੀ ਮਿਲੀ ਹੈ ਜੀ ਨਗਰ ਕੀਰਤਨ ਦੇ ਪਿੱਛੇ ਪਿੱਛੇ ਜਿਹੜੀ ਸਫਾਈ ਕਰਨ ਦੀ। ਜਿਹੜਾ ਡਿਸਪੋਜ਼ਲ ਹੁੰਦਾ ਸੀ ਜਾਂ ਕਚਰਾ ਹੁੰਦਾ ਸੀ, ਉਹ ਇਦਾਂ ਹੀ ਗਲੀਆਂ 'ਚ ਖਿੱਲਰਿਆ ਰਹਿੰਦਾ ਸੀ। ਪਰ ਸਾਨੂੰ ਚਲੋ ਗੁਰੂ ਮਹਾਰਾਜ ਨੇ ਸੇਵਾ ਬਖਸ਼ੀ ਆ, ਸਾਡੇ ਸਿੰਘਾਂ ਨੇ ਸਾਰੇ ਸ਼ਹਿਰ ਨੂੰ ਸਾਫ਼ ਕਰਨ ਦਾ ਇੱਕ ਉਪਰਾਲਾ ਜਿਹੜਾ ਕਰ ਰਹੇ ਹਾਂ ਅਸੀਂ, ਤੇ ਬਹੁਤ ਵਧੀਆ ਲੱਗਦਾ ਵਾ ਜਦੋਂ ਸਿੰਘ ਸਾਰੇ ਆਪਣੀ ਸੇਵਾ ਕਰਦੇ ਆ। ਪਰ ਦੂਜੇ ਬੰਨੇ ਦੁੱਖ ਵੀ ਹੁੰਦਾ ਵਾ ਕਿ ਕੁਝ ਸਾਡੇ ਨੌਜਵਾਨ ਜਿਹੜੇ ਇਸ ਧਾਰਮਿਕ ਪ੍ਰੋਗਰਾਮ ਨੂੰ ਧਾਰਮਿਕ ਨਾ ਰੱਖ ਕੇ ਇੱਕ ਮੌਜ ਮਸਤੀ ਦਾ ਸਾਧਨ ਮੰਨਦੇ ਆ ਔਰ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕਰਦੇ ਆ, ਵੱਡੇ ਵੱਡੇ ਡੈਕ ਲਾ ਕੇ ਟਰੈਕਟਰਾਂ ਤੇ। ਅਸੀਂ ਪਤਾ ਨਹੀਂ ਕੀ ਸਾਬਤ ਕਰਨਾ ਚਾਹੁੰਦੇ ਆ ਕਿ ਬਾਬੇ ਨਾਨਕ ਨੂੰ ਅਸੀਂ ਕੀ ਦੱਸਣਾ ਚਾਹੁੰਦੇ ਕਿ ਅਸੀਂ ਤੇਰੇ ਸਿੱਖ ਆ, ਅਸੀਂ ਵੱਡੇ ਟਰੈਕਟਰਾਂ ਤੇ ਬਹਿ ਗਏ। ਇਹ ਬਾਬੇ ਨਾਨਕ ਦੀ ਕਿਰਪਾ ਵਾ, ਅਸੀਂ ਹਲਾਂ ਦੇ ਉੱਤੋਂ ਟਰੈਕਟਰਾਂ ਤੇ ਪਹੁੰਚੇ ਆ। ਪਰ ਸਾਨੂੰ ਸਮਝ ਕਰਨੀ ਚਾਹੀਦੀ ਆ, ਹੁੱਲੜਬਾਜ਼ੀ ਜਿਹੜੀ ਆ ਇਹ ਬਿਲਕੁਲ ਨਹੀਂ ਕਰਨੀ ਚਾਹੀਦੀ। ਅਸੀਂ ਪ੍ਰਸ਼ਾਸਨ ਨੂੰ 15 ਦਿਨ ਪਹਿਲਾਂ ਵੀ ਇੱਕ ਬੇਨਤੀ ਪੱਤਰ ਦਿੱਤਾ ਸੀ ਕਿ ਹਰ ਸਾਲ ਟਰੈਕਟਰਾਂ ਦੀ ਜਿਹੜੀ ਸਮੱਸਿਆ ਸਾਨੂੰ ਬਹੁਤ ਆਉਂਦੀ ਆ। ਜਿਹੜੇ ਜਿੰਨੇ ਟਰੈਕਟਰ ਆ ਹੁੱਲੜਬਾਜ਼ ਆ, ਜਿੰਨੇ ਟਰੈਕਟਰ ਆ ਉਹ ਬਿਨਾਂ ਟਰਾਲੀਆਂ ਤੋਂ ਹੁੰਦੇ, ਕੋਈ ਸੰਗਤ ਨਹੀਂ ਹੁੰਦੀ, ਕੋਈ ਕੁਛ ਨਹੀਂ, ਸਿਰਫ ਉਹਦੇ ਉੱਤੇ ਮੰਡੀਰਖਾਨਾ ਚੜ੍ਹਿਆ ਹੁੰਦਾ ਔਰ ਉੱਚੀ ਉੱਚੀ ਡੈਕ ਲਾ ਕੇ ਉਹ ਖੱਪ ਪਾਉਂਦੇ ਆ। ਉਹ ਜਿਹੜਾ ਆ ਉਹ ਬੰਦ ਹੋਣਾ ਚਾਹੀਦਾ। ਬਾਕੀ ਜਿਹੜਾ ਇਹ ਧਾਰਮਿਕ ਸਮਾਗਮ ਆ, ਇਹਨੂੰ ਧਾਰਮਿਕ ਹੀ ਤੌਰ ਤੇ ਮਨਾਉਣਾ ਚਾਹੀਦਾ ਵਾ, ਹਨਾ। ਔਰ ਜਿਹੜਾ ਪਿਛਲੀ ਵਾਰੀ ਕੀ ਹੋਇਆ ਸੀ ਕਿ ਇਹ ਇਸੇ ਟਰੈਕਟਰ ਟਰਾਲੀਆਂ ਦੀ ਹੁੱਲੜਬਾਜ਼ੀ ਨਾਲ ਕੁਝ ਸੱਟਾਂ ਵੀ ਲੱਗੀਆਂ ਸੀ। ਇੱਕ ਮੈਂ ਹੋਰ ਗੱਲ ਦੇਖੀ ਕਿ ਸਵੇਰੇ 4 ਵਜੇ ਪ੍ਰਭਾਤ ਫੇਰੀ ਆਈ, ਮੈਂ ਬੇਰ ਸਾਹਿਬ ਵੀ ਸੀ ਰੱਬੀ ਜੀ ਅੱਜ, ਤੇ ਸਵੇਰੇ 4 ਵਜੇ ਹੀ ਜਿਹੜੀ ਉਹ ਪਟਾਕੇ ਚਲਾ ਦਿੱਤੇ। ਦੱਸੋ, ਬਾਬੇ ਨਾਨਕ ਕੋਈ ਸੁੱਤਾ ਪਿਆ ਥੋੜ੍ਹੀ ਆ ਜਿਹਨੂੰ ਆਪਾਂ ਠਾਲਣਾ ਪਟਾਕੇ ਚਲਾ ਚਲਾ ਕੇ ਜਾਂ ਲੋਕਾਂ ਨੂੰ ਦੱਸਣਾ ਕਿ ਸਾਡੇ ਗੁਰੂ ਦਾ ਪੁਰਬ ਆ। ਅਸੀਂ ਤਾਂ ਦਿਲੋਂ ਮਨਾਉਣਾ ਆ, ਨਾ ਕਿ ਪਟਾਕੇ ਚਲਾ ਕੇ, ਹੈ ਨਾ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਤੇ ਸਮੂਹ ਸੰਗਤਾਂ ਨੂੰ ਕਿ ਆਪਾਂ ਗੁਰੂ ਨਾਨਕ ਦੇ ਜਿਹੜੇ ਪੂਰਨੇ ਉਹਨਾਂ ਉੱਪਰ ਚੱਲੀਏ, ਨਾ ਕਿ ਪਟਾਕੇ ਚਲਾ ਕੇ ਮੌਜ ਮਸਤੀਆਂ ਕਰਕੇ ਇਹਨੂੰ ਇੱਕ ਮੇਲਾ ਬਣਾਈਏ। ਇਹਨੂੰ ਮੇਲਾ ਨਾ ਬਣਾਉਂਦੇ ਹੋਏ ਇਹਨੂੰ ਇੱਕ ਧਾਰਮਿਕ ਸਮਾਗਮ, ਇੱਕ ਸੱਚੀ ਸ਼ਰਧਾਂਜਲੀ ਗੁਰੂ ਜੀ ਨੂੰ ਦਈਏ। ਇੰਨਾ ਕਹਿੰਦਾ ਹੋਇਆ ਖਿਮਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।